Daily Punjab TV ਦੀ ਇੱਕ ਹੋਰ ਅਪਡੇਟ ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਇਸ ਵੀਡੀਓ ਦੇ ਵਿੱਚ ਇੱਕ ਵਾਰੀ ਫਿਰ ਤੋਂ ਗੱਲ ਕਰਾਂਗੇ ਸਿੱਧੂ ਮੂਸੇਵਾਲੇ ਦੇ ਗੀਤ ਲੌਕ ਦੀ। ਚੱਲ ਰਹੇ ਮਾਡਰਨ ਗੀਤਾਂ ਤੋਂ ਹਟ ਕੇ ਇੱਕ ਵਾਰੀ ਫਿਰ ਸਿੱਧੂ ਨੇ ਬੜੀ ਕਮਾਲ ਦੀ ਲਾਈਨ ਲਿਖੀ ਹੈ ਕਿ ਜਦੋਂ ਝਾਕੇ ਖੁੱਲ੍ਹਦੇ ਨੇ ਘਰ ਤਾਲੇ ਲੱਗਦੇ ਨੇ। ਇਸ ਤੋਂ ਇਲਾਵਾ ਸਿੱਧੂ ਦੇ ਵੀਡੀਓਜ਼ ਦੀਆਂ ਦੋ ਚਾਰ ਗੱਲਾਂ ਦੱਸਾਂਗੇ, ਪੂਰਾ ਬ੍ਰੇਕਡਾਊਨ ਤਾਂ ਨਹੀਂ ਕਰਦੇ ਪਰ ਕੁਝ ਕੁ ਜ਼ਰੂਰੀ ਚੀਜ਼ਾਂ ਜੋ ਮੈਨੂੰ ਲੱਗੀਆਂ ਉਹ ਦੱਸਣ ਦੀ ਕੋਸ਼ਿਸ਼ ਕਰਾਂਗੇ। ਜਦੋਂ ਗੀਤ ਸ਼ੁਰੂ ਹੁੰਦਾ ਤਾਂ ਫੈਜ਼ਲ ਜੱਟ ਦੀਆਂ ਲਾਈਨਾਂ ਸੁਣਨ ਨੂੰ ਮਿਲਦੀਆਂ ਨੇ ਕਿ ਜੇ ਨੱਸਿਆ ਤਾਂ ਜੱਟ ਨਾ ਕਿਹੋ। ਫੈਜ਼ਲ ਜੱਟ ਦੀ ਇਹ ਆਡੀਓ ਬਹੁਤ ਜ਼ਿਆਦਾ ਚੱਲੀ ਸੀ ਪਿੱਛੇ ਜੇ। ਇਹ ਲਾਈਨਾਂ ਸਿੱਧੂ ਤੇ ਪੂਰੀ ਤਰ੍ਹਾਂ ਢੁਕਦੀਆਂ ਨੇ। ਸਿੱਧੂ ਵੀ ਜਾਂਦਾ ਜਾਂਦਾ ਮੁਕਾਬਲਾ ਕਰਕੇ ਗਿਆ ਸੀ, ਭੱਜਿਆ ਨਹੀਂ ਸੀ, ਆਪਾਂ ਸਭ ਨੂੰ ਪਤਾ ਹੈ। ਇਸ ਤੋਂ ਇਲਾਵਾ ਕੁਝ ਲਾਈਨਾਂ ਨੇ ਜੋ ਕਿਸ ਲਈ ਲਿਖੀਆਂ ਗਈਆਂ ਨੇ। ਸਿੱਧੂ ਹਮੇਸ਼ਾ ਜਿਵੇਂ ਕਰੰਟ ਮੁੱਦਿਆਂ ਤੇ ਲਿਖਦਾ ਰਹਿੰਦਾ ਸੀ, ਉਸ ਬਾਰੇ ਆਲਰੇਡੀ ਵੀਡੀਓ ਇਸ ਚੈਨਲ ਤੇ ਪਈ ਹੈ, ਤੁਸੀਂ ਜਾ ਕੇ ਵੇਖ ਸਕਦੇ ਹੋ। ਬਾਕੀ ਕਿਡ ਨੇ ਬਹੁਤ ਸੋਹਣਾ ਕੰਮ ਕੀਤਾ। ਲਾਸਟ ਤੇ ਵੀ ਇੱਕ ਪੁਰਾਣੀ ਬੀਟ ਸਾਨੂੰ ਸੁਣਨ ਨੂੰ ਮਿਲ ਰਹੀ ਹੈ। VFX ਤੇ ਵੀ ਕੰਮ ਕੀਤਾ ਗਿਆ ਇਸ ਵੀਡੀਓ ਦੇ ਵਿੱਚ, ਜਿਸ ਦੇ ਵਿੱਚ ਬਿਨੇ ਪ੍ਰਤਾਪ ਤੇ ਗੁਰੀ ਨਾਟ 11 ਨੇ ਕੰਮ ਕੀਤਾ, ਜਿਹੜੇ ਕਿ ਹੂਬਹੂ ਸਿੱਧੂ ਮੂਸੇਵਾਲੇ ਵਰਗੇ ਲੱਗ ਰਹੇ ਨੇ। ਆਹ ਸ਼ਾਟ 'ਚ ਤਾਂ ਬਿਲਕੁਲ ਸਿੱਧੂ ਬਾਈ ਵਰਗਾ ਹੀ ਨਜ਼ਰ ਆ ਰਿਹਾ ਹੈ। ਇਸ ਤੋਂ ਇਲਾਵਾ ਇਸ ਦੇ ਕਨਸੈਪਟ ਨੂੰ ਉਸੇ ਤਰ੍ਹਾਂ ਬਣਾਇਆ ਗਿਆ ਜਿਵੇਂ ਸਿੱਧੂ ਮੂਸੇਵਾਲਾ ਆ ਬਣਾਉਂਦਾ ਸੀ। ਸਿੱਧੂ ਦੀਆਂ ਲਾਈਨਾਂ ਕਿ ਜਿਹੜੇ ਰੜਕਦੇ ਅੱਖਾਂ 'ਚ ਖੱਬੀ ਖਾਨ ਬਰੋਬਰ ਨੇ, ਜਦੋਂ ਭੱਜਣ ਤਾਈਂ ਆ ਗਏ ਫਿਰ ਬਾਣ ਬਰੋਬਰ ਨੇ। ਇੱਥੇ ਜੁੱਤੀ ਦਾ ਸ਼ਾਟ ਲਿਆ ਗਿਆ ਕਿ ਵੱਡੇ ਵੱਡੇ ਖੱਬੀ ਖਾਨ ਸਾਡੀ ਜੁੱਤੀ ਦੇ ਬਰੋਬਰ ਨੇ। ਸਿੱਧੂ ਨੇ ਆਪਣੇ ਵਿਰੋਧੀ ਤੇ ਹੇਟਰਾਂ ਵਾਸਤੇ ਇਹ ਲਾਈਨ ਲਿਖੀ ਹੋਣੀ ਆ। ਬਾਕੀ ਤੁਹਾਨੂੰ ਵੀਡੀਓ ਦਾ ਕਨਸੈਪਟ ਕਿਵੇਂ ਲੱਗਿਆ ਇਸ ਵੀਡੀਓ ਥੱਲੇ comment ਕਰਕੇ ਜ਼ਰੂਰ ਦੱਸਿਓ ਤੇ ਇਸ ਵੀਡੀਓ ਨੂੰ ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।